ਸਰਬੱਤ ਦੇ ਭਲੇ ਸੋਚਣ ਵਾਲੀ ਪਾਰਟੀ ਹੈ। ਤੁਸੀਂ ਸਾਰੇ ਜਾਣਦੇ ਹੋ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਰਹੇ ਵੀਹ ਪੱਚੀ ਸਾਲ। ਉਹਨਾਂ ਦੀ ਸੋਚ ਹੀ ਇੱਕੋ ਹੀ ਸੀ ਕਿ ਪੰਜਾਬ ਵਿੱਚ ਸਾਰੇ ਭਾਈਚਾਰਾ ਭਰਾਵਾਂ ਵਾਂਗੂ ਰਹਿਣ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ। ਤੇ ਮੈਨੂੰ ਬੜਾ ਮਾਣ ਹੈ ਤੇ ਖੁਸ਼ੀ ਹੈ ਕਿ ਉਹਨਾਂ ਦੇ ਰਾਜ ਦੌਰਾਨ ਸਾਰੇ ਧਰਮਾਂ ਦੇ ਪਵਿੱਤਰ ਸਥਾਨ ਉਹਨਾਂ ਨੇ ਕਰੋੜਾਂ ਰੁਪਏ ਲਾ ਕੇ ਪੰਜਾਬ ਦੇ ਖਜ਼ਾਨੇ ਤੋਂ ਉਹਨਾਂ ਨੇ ਸਜਾਏ। ਜੋ ਜੋ ਕਿਸੇ ਧਰਮ ਨੂੰ ਕੁਛ ਚੀਜ਼ ਦੀ ਲੋੜ ਹੁੰਦੀ ਸੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਅੱਗੇ ਹੋ ਕੇ ਕਰਦੇ ਸੀ। ਆਪਾਂ ਹੁਣ ਦੁਰਗਿਆਣਾ ਮੰਦਿਰ ਬੈਠੇ ਹਾਂ। ਮੈਨੂੰ ਯਾਦ ਹੈ ਜਦੋਂ ਸੰਗਤ ਜੋ ਅੰਮ੍ਰਿਤਸਰ ਸਾਹਿਬ ਆਏ ਤੇ ਉਹ ਸੰਗਤ ਨੇ ਬੇਨਤੀ ਕੀਤੀ ਕਿ ਦੁਰਗਿਆਣਾ ਮੰਦਿਰ ਦੀ ਬਿਊਟੀਫਿਕੇਸ਼ਨ ਵਾਸਤੇ ਸਾਨੂੰ ਕੋਈ ਪਲਾਨ ਕਰਕੇ ਦਿਓ। ਤੇ ਮੈਨੂੰ ਉਦੋਂ ਯਾਦ ਹੈ ਜੋਸ਼ੀ ਜੀ ਦੀ ਡਿਊਟੀ ਲਾਈ ਗਈ ਸੀ ਤੇ ਟੀਮ ਦੀ, ਤੇ ਮੇਰੇ ਨਾਲ ਉਹਨਾਂ ਨੇ ਮਿਲ ਕੇ ਅਸੀਂ ਪਲਾਨ ਬਣਾਇਆ ਤੇ ਕਈ ਸੌ ਕਰੋੜ ਰੁਪਇਆ ਇੱਥੇ, ਡੇਢ ਸੌ ਕਰੋੜ ਰੁਪਇਆ ਤਕਰੀਬਨ ਅਸੀਂ ਡਿਵੈਲਪਮੈਂਟ ਪਲਾਨ ਬਣਾ ਕੇ ਇੱਥੇ ਇੰਪਲੀਮੈਂਟ ਕੀਤਾ।
ਤਕਰੀਬਨ ਡੇਢ ਸੌ ਕਰੋੜ।
ਅਫਸੋਸ ਇਸ ਗੱਲ ਦਾ ਹੈ ਕਿ ਪਾਰਕਿੰਗ ਵਾਸਤੇ ਬਾਈ ਕਰੋੜ ਪਾਰਕਿੰਗ, ਕਈ ਚੀਜ਼ਾਂ ਵਾਸਤੇ, ਪਰ ਜਦੋਂ ਸਰਕਾਰ ਚਲੇ ਜਾਂਦੀ ਹੈ, ਮੈਂ ਦੇਖਿਆ ਕੁਆਲਿਟੀ ਉਹਨਾਂ ਨੇ ਜਮਾਂ ਹੀ ਖਰਾਬ ਕਰ ਦਿੱਤੀ।
ਪਾਰਕਿੰਗ ਵਾਸਤੇ ਸਾਰੀ ਬਾਈ ਕਰੋੜ ਰੁਪਇਆ ਉਹ ਦਿੱਤਾ। ਟਰੀਟਮੈਂਟ ਪਲਾਂਟ ਵਾਸਤੇ।
ਉਵੇਂ ਰਾਮ ਤੀਰਥ ਅੰਮ੍ਰਿਤਸਰ ਸਾਹਿਬ ਵਿੱਚ, ਉੱਥੇ ਵੀ ਕਰੋੜਾਂ ਰੁਪਏ ਲਾ ਕੇ ਬਾਦਲ ਸਾਹਿਬ ਨੇ ਸੇਵਾ ਸੰਭਾਲ ਕੀਤੀ। ਉਵੇਂ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਥਾਨ ਕਰਾਲਗੜ੍ਹ ਤੇ ਉਵੇਂ ਦਰਬਾਰ ਸਾਹਿਬ ਦੇ ਸਾਹਮਣੇ ਵੀ। ਦੇਖੋ, ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਬਾਰਡਰ ਦਾ ਸੂਬਾ ਹੈ ਤੇ ਦੇਸ਼ ਆਪਣਾ ਇਹੋ ਜਿਹਾ ਜਿੱਥੇ ਦੇਸ਼ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ। ਆਹ ਦੇਸ਼ ਸਾਰਿਆਂ ਦਾ, ਆਪਣਾ ਸਾਰਿਆਂ ਦਾ, ਤੇ ਪੰਜਾਬ ਦੀ ਤਰੱਕੀ ਤਾਂ ਹੀ ਹੋ ਸਕਦੀ ਹੈ ਜੇ ਆਪਾਂ ਸਾਰੇ ਭਰਾਵਾਂ ਵਾਂਗੂ ਰਹੀਏ, ਇੱਕ ਪਰਿਵਾਰ ਵਾਂਗੂ ਰਹੀਏ, ਅਮਨ ਸ਼ਾਂਤੀ ਰਹੇ ਪੰਜਾਬ ਵਿੱਚ, ਤਾਂ ਹੀ ਪੰਜਾਬ ਦੀ ਤਰੱਕੀ। ਆਪਾਂ ਨੂੰ ਇੱਕ ਲੋੜ ਹੈ ਆਪਣੀ ਖੇਤਰੀ ਪਾਰਟੀ ਦੀ, ਕਿਉਂਕਿ ਜਿੰਨੀਆਂ ਵੀ ਦਿੱਲੀ ਤੋਂ ਪਾਰਟੀਆਂ ਕੰਟਰੋਲ ਕਰ ਰਹੀਆਂ, ਉਹਨਾਂ ਦਾ ਨਿਸ਼ਾਨਾ ਸੂਬੇ ਦੀ ਤਰੱਕੀ ਨਹੀਂ, ਉਹ ਆਪਣਾ ਦੇਖਦੇ ਆ ਕਿ ਇਹ ਸੂਬੇ ਦੇ ਹੱਕ 'ਚ ਕੋਈ ਫੈਸਲਾ ਨਾ ਕਰ ਦਈਏ ਜਿਹੜਾ ਦੂਜੇ ਸੂਬੇ ਨੂੰ ਨੁਕਸਾਨ ਹੋ ਜਾਏ। ਤਾਈਓ ਤੁਸੀਂ ਦੇਖਿਆ ਆਪਣੇ ਪਾਣੀ ਖੋਹੇ ਗਏ, ਚੰਡੀਗੜ੍ਹ ਖੋਹਿਆ ਗਿਆ, ਪੰਜਾਬੀ ਸੂਬੇ ਇਲਾਕੇ ਚਲੇ ਗਏ। ਕਿਉਂ? ਉਦੋਂ ਨੈਸ਼ਨਲ ਪਾਰਟੀਆਂ ਦੀ ਸਰਕਾਰ ਕਾਂਗਰਸ ਦੀ ਸੀ, ਉਹਨਾਂ ਨੇ ਆਪਣਾ ਹਿਸਾਬ ਦੂਜੇ ਸੂਬਿਆਂ ਬਾਰੇ ਦੇਖਿਆ, ਆਪਣੇ ਪੰਜਾਬ ਦੀ ਕੁਰਬਾਨੀ ਦੇ ਦਿੱਤੀ। ਅੱਜ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹਨੇ ਲੜ ਲੜ ਕੇ ਉਹ ਸਾਰੇ ਮਸਲਿਆਂ ਦੀ ਲੜਾਈ ਲੜੀ ਤੇ ਅੱਗੇ ਲੜਦੀ ਰਹੇਗੀ। ਸੋ ਖੇਤਰੀ ਪਾਰਟੀ ਜਿੰਨਾ ਤੱਕ ਸੂਬੇ ਵਿੱਚ ਤਕੜੀ ਨਹੀਂ ਹੁੰਦੀ, ਉਦੋਂ ਤੱਕ ਆਪਣਾ ਸੂਬਾ ਬਹੁਤ ਪਿੱਛੇ ਰਹਿ ਜਾਊਗਾ। ਤੇ ਤੁਸੀਂ ਦੇਖਿਆ ਹੀ ਹੈ, ਜਿੰਨੀ ਵੀ ਤਰੱਕੀ ਪੰਜਾਬ 'ਚ ਹੋਈ, ਭਾਵੇਂ ਸੜਕਾਂ ਹੈ, ਭਾਵੇਂ ਇੱਥੇ ਏਅਰਪੋਰਟ ਹੈ, ਭਾਵੇਂ ਇੱਥੇ ਬਿਜਲੀ ਦਾ ਸਮ ਕੀਤੀ ਪੂਰੀ ਕੀਤੀ, ਭਾਵੇਂ ਸ਼ਹਿਰਾਂ ਵਿੱਚ ਸੀਵਰੇਜ ਡਿਵੈਲਪਮੈਂਟ ਦਾ ਕੰਮ ਹੈ। ਗੁਰੂ ਦੀ ਨਗਰੀ ਦਰਬਾਰ, ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਤੁਸੀਂ ਦੇਖੋ, ਘੱਟ ਤੋਂ ਘੱਟ ਤਿੰਨ ਚਾਰ ਹਜ਼ਾਰ ਕਰੋੜ ਰੁਪਈਆ ਅਸੀਂ ਆਪਣੀ ਸਰਕਾਰ ਦੇ ਦੌਰਾਨ ਲਾ ਕੇ ਇੰਨੀ ਖੂਬਸੂਰਤ ਆ ਨਗਰੀ ਬਣਾਈ ਸੀ। ਪਰ ਦੁੱਖ ਲੱਗਦਾ ਹੈ ਅੱਜ ਪਿਛਲੇ ਸੱਤ ਸਾਲਾਂ ਦੇ ਅੰਦਰ ਸਾਰਾ ਕੁਛ ਹੀ ਤੁਸੀਂ ਦੇਖਿਆ ਖਿਲਰਿਆ ਜਿਹਾ ਪਿਆ, ਸੜਕਾਂ ਟੁੱਟੀਆਂ ਪਈਆਂ, ਰੇਲਿੰਗ ਟੁੱਟ ਗਈਆਂ, ਬਿਜਲੀ ਖੰਭੇ ਕਿਤੇ ਹੈ ਕਿਤੇ ਨਹੀਂ ਹੈ, ਬੂਟੇ ਲਾਏ ਸੀ ਉਹ ਸਾਰੇ ਕਦੇ ਮੱਚ ਗਏ ਹੈ, ਸਫਾਈ ਬਿਲਕੁਲ ਖਤਮ ਹੋ ਗਈ ਹੈ। ਜੇ ਦਰਬਾਰ ਸਾਹਿਬ ਦੀ ਹੈਰੀਟੇਜ ਸਟਰੀਟ ਜਿਹਦੇ ਕਰਕੇ ਲੱਖਾਂ ਸੰਗਤਾਂ ਉੱਥੇ ਸਾਰਾ ਉੱਥੇ ਕਰਦੀਆਂ ਸੀ, ਜਾਨ ਸ਼ਾਮ ਨੂੰ ਇਕੱਠੀਆਂ ਹੁੰਦੀਆਂ ਸੀ, ਇੰਨਾ ਵਧੀਆ ਅਸੀਂ ਬਣਾਇਆ ਸੀ, ਅੱਜ ਉਹ ਵੀ ਖਿਲਰਿਆ ਪਿਆ। ਕਿਉਂਕਿ ਆਹ ਜਿਹੜੇ ਮੁੱਖ ਮੰਤਰੀ ਬਣਦੇ ਹੈ ਉਹ ਇਕੱਲਾ ਕੁਰਸੀ ਤੇ ਦਾ ਆਨੰਦ ਲੈਣ ਵਾਸਤੇ ਬਣਦੇ ਹੈ, ਸੇਵਾ ਕਰਨ ਵਾਸਤੇ ਨਹੀਂ। ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਘਰੇ ਹੀ ਰਹੇ, ਆਪਣੇ ਘਰ ਤੋਂ ਬਾਹਰ ਨਹੀਂ ਨਿਕਲੇ, ਕਿਸੇ ਨੂੰ ਮਿਲੇ ਨਹੀਂ, ਇੱਕ ਇੱਟ ਨਹੀਂ ਲਾਈ ਪੰਜਾਬ ਦੇ ਵਿੱਚ। ਹੁਣ ਜਿਹੜਾ ਦੋ ਸਾਲ ਪਿਛਲੇ ਦੋ ਸਾਲਾਂ 'ਚ ਭਗਵੰਤ ਬੇਈਮਾਨ ਮੁੱਖ ਮੰਤਰੀ ਫਿਰਦਾ, ਇਹਦਾ ਕੰਮ ਇੱਕੋ ਇੱਕ ਹੈ, ਝੂਠ ਤੇ ਝੂਠ ਬੋਲੀ ਜਾਣਾ। ਪੰਜਾਬ ਦੇ ਲੋਕਾਂ ਨੂੰ ਕੋਈ ਇੱਥੇ ਡਿਕਟੇਟਰਸ਼ਿਪ ਦਾ ਰਾਜ ਕਰ ਦਿੱਤਾ। ਕੋਈ ਆਪਣੀ ਗੱਲ ਰੱਖਣਾ ਚਾਹੁੰਦਾ ਉਹਨੂੰ ਫੜ ਕੇ ਕੁੱਟਿਆ ਜਾਂਦਾ, ਪਰਚੇ ਕੀਤੇ ਜਾਂਦੇ ਆ। ਜਿਹੜੀ ਅੱਜ ਆਵਾਜ਼ ਹੀ ਬੰਦ ਕਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੂਜੀ ਗੱਲ, ਨਸ਼ਾ ਘਰ ਘਰ ਪਹੁੰਚਾ ਫੈਲਾ ਦਿੱਤਾ। ਸਾਰੇ ਪੁਲਿਸ ਮੁਲਾਜ਼ਮ ਜਿੰਨੇ ਵੀ ਮੈਂ ਗੱਲ ਕਰਦਾ ਕਹਿੰਦੇ ਅਸੀਂ ਕੀ ਕਰੀਏ, ਆਮ ਆਦਮੀ ਪਾਰਟੀ ਦੇ ਐਮਐਲਏ ਆਪ ਬਕਾਉਣ ਲੱਗ ਗਏ ਆ, ਉਹਨਾਂ ਤੋਂ ਮਹੀਨਾ ਲੈਣ ਲੱਗ ਗਏ ਆ। ਜੇ ਐਮਐਲਏ ਆ ਕੰਮ ਕਰਨ ਲੱਗ ਜਾਣ ਤਾਂ ਹੋਊਗਾ ਕੀ ਆਪਣੇ ਸੂਬੇ ਦਾ? ਤੁਸੀਂ ਆਹ ਵੀ ਦੇਖਿਆ ਲਾਅ ਐਂਡ ਆਰਡਰ ਦਾ ਹਾਲਾਤ ਇੰਨੀ ਮਾੜੀ ਹੈ। ਅੱਜ ਤੁਸੀਂ ਦੇਖਿਆ ਹੋਣਾ ਰੋਜ਼ ਅਖਬਾਰਾਂ 'ਚ ਤੁਸੀਂ ਅਖਬਾਰ ਪੜ੍ਹ ਲਓ, ਕਿਤੇ ਇੱਥੇ ਕਤਲ ਹੋ ਗਿਆ, ਕਿਤੇ ਇੱਥੇ ਲੁੱਟ ਹੋ ਗਈ, ਇੱਥੇ ਬੈਂਕ ਡਕੈਤੀ ਹੋ ਗਈ ਹੈ, ਇੱਥੇ ਮਾਰ ਦਿੱਤਾ ਗਿਆ ਹੈ, ਗੈਂਗਸਟਰ ਰਾਜ ਕਰ ਰਿਹਾ ਹੈ, ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਿਹਾ ਕਿਉਂਕਿ ਡਰ ਦਾ ਮਾਹੌਲ ਹੈ, ਹਰ ਬੰਦੇ ਨੂੰ ਫਿਰੌਤੀ ਦਾ ਸੁਨੇਹਾ ਆ ਰਿਹਾ। ਪਰ ਭਗਵੰਤ ਮਾਨ ਨੂੰ ਤਾਂ ਫਿਕਰ ਹੀ ਨਹੀਂ। ਤੁਸੀਂ ਰੋਜ਼ ਅਖਬਾਰ ਪੜ੍ਹ ਲਓ, ਦੇਖੋ ਕਿੱਥੇ ਭਗਵੰਤ ਮਾਨ ਹੈ, ਕੇਜਰੀਵਾਲ ਦੇ ਮਗਰ ਮਗਰ। ਜੇ ਕੇਜਰੀਵਾਲ ਨੇ ਗੋਆ ਜਾਣਾ ਭਗਵੰਤ ਮਾਨ ਲੈ ਕੇ ਜਾਂਦਾ, ਜੇ ਕੇਜਰੀਵਾਲ ਨੇ ਹੈਦਰਾਬਾਦ ਜਾਣਾ ਭਗਵੰਤ ਮਾਨ ਲੈ ਕੇ ਜਾਂਦਾ, ਕੇਜਰੀਵਾਲ ਨੇ ਕਿਸੇ ਹੋਰ ਸੂਬੇ ਜਾਣਾ ਭਗਵੰਤ ਮਾਨ ਆਪਣਾ ਇੱਥੋਂ ਜਹਾਜ਼ ਲੈ ਕੇ ਜਾਂਦਾ। ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ ਸੀ, ਕੇਜਰੀਵਾਲ ਦਾ ਡਰਾਈਵਰ ਨਹੀਂ ਬਣਾਇਆ ਸੀ। ਸਾਨੂੰ ਬੜਾ ਦੁੱਖ ਹੈ ਕਿ ਆਪਣੇ ਪੰਜਾਬੀ ਸਾਰੇ ਹੁਣ ਸਾਰੇ ਦੇ ਮਨਾਂ 'ਚ ਦੁੱਖ ਹੈ ਕਿ ਗਲਤ ਫੈਸਲਾ ਹੋ ਗਿਆ।
ਪਰ ਆ ਫੈਸਲਾ ਕਿਉਂਕਿ ਗਲਤ ਹੋਇਆ, ਪੰਜ ਸਾਲ ਆਪ ਨੂੰ ਭੁਗਤਣਾ ਪੈਣਾ ਹੈ। ਸੋ ਜੇ ਮੈਂ ਇੰਨਾ ਹੀ ਕਹਿਣਾ ਚਾਹਣਾ ਹੈ, ਜਿਸ ਤਰੀਕੇ ਨਾਲ ਆ ਸਰਕਾਰ ਚੱਲੀ ਹੈ, ਐ ਜਿਹਾ ਮਾੜਾ ਹਾਲ ਕਰ ਰਹੀ ਹੈ, ਜੇ ਆਪਾਂ ਪੰਜਾਬੀ ਇਕੱਠੇ ਹੋ ਕੇ ਪੰਜਾਬ ਨੂੰ ਨਹੀਂ ਬਚਾਇਆ ਤੇ ਫਿਰ ਬਹੁਤ ਲੇਟ ਹੋ ਜੂਗੀ। ਆਪਾਂ ਇਕੱਠੇ ਹੋ ਕੇ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਈਏ, ਜਿਵੇਂ ਝਾੜੂ ਦੇ ਬਾਨਵੇਂ ਸੀਟਾਂ ਦਵਾਈਆਂ ਸੀ, ਉਵੇਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਏ ਤੇ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ।
ਬਾਦਲ ਸਾਹਿਬ, ਹਰ ਉਮਰ, ਹਰ ਵਰਗ ਦੇ ਲੋਕ ਸੜਕਾਂ ਤੇ ਉਤਰ ਰਹੇ ਹੈ, ਇਸ ਹੁੰਗਾਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਆਹ ਸੋਚ ਅਕਾਲੀ ਦਲ ਤੇ ਵਿਸ਼ਵਾਸ ਹੈ। ਅਕਾਲੀ ਦਲ ਸਾਰੇ ਧਰਮਾਂ ਦੀ ਦੀ ਦੁੱਖ ਤੇ ਸੁੱਖ ਦਾ ਸਾਂਝੀ ਹੈ। ਅਕਾਲੀ ਦਲ ਸਰਬੱਤ ਦੇ ਭਲੇ ਦੀ ਪਾਰਟੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਅਕਾਲੀ ਦਲ ਨੂੰ ਪਤਾ ਹੈ, ਕਿਉਂਕਿ ਇਹ ਸੂਬੇ ਦੀ ਪਾਰਟੀ ਹੈ, ਕਿ ਇਹ ਸੂਬੇ ਦੀ ਤਰੱਕੀ ਤਾਂ ਰਹੂਗੀ ਜੇ ਇੱਥੇ ਭਾਈਚਾਰਕ ਸਾਂਝ ਰਹੂਗੀ, ਅਮਨ ਸ਼ਾਂਤੀ ਰਹੂਗੀ। ਬਹੁਤ ਉਹਜੇ ਦੌਰ ਦੇ ਦੌਰਾਨ ਵੀ ਇੱਥੇ ਕਿਤੇ ਧਰਮਾਂ ਦੇ ਵਿੱਚ ਕਿਤੇ ਝਗੜੇ ਨਹੀਂ ਹੋਏ। ਆਹ ਸੋਚ ਆਪਣੇ ਗੁਰੂਆਂ ਦੀ ਸੋਚ ਤੇ ਅਸੀਂ ਚੱਲ ਰਹੇ ਹਾਂ। ਇਸ ਕਰਕੇ ਜਿੰਨਾ ਜਿਹਦੀ ਜਦੋਂ ਤੱਕ ਆਪਣੇ ਸੂਬੇ ਦੀ ਪਾਰਟੀ ਨਹੀਂ ਤਕੜੀ ਹੋਊਗੀ, ਤੇ ਤੁਸੀਂ ਤੁਹਾਡੇ ਸਾਹਮਣੇ ਆ, ਜੋ ਕੁਝ ਵੀ ਪੰਜਾਬ 'ਚ ਬਣਿਆ ਉਦੋਂ ਹੀ ਬਣਿਆ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਰਹੀ। Thank you.
Badal Sahib, governor ਸਾਹਿਬ ਨੇ ਅਸਤੀਫਾ ਦਿੱਤਾ, ਉਹਦੇ ਬਾਰੇ?
ਉਹਦੇ ਬਾਰੇ ਮੈਂ ਮੈਨੂੰ ਪਤਾ ਹੀ ਨਹੀਂ।
ਧੰਨਵਾਦ ਜੀ, ਧੰਨਵਾਦ ਸਰ।
ਫੀਡ ਭੇਜ ਦੇ, ਲੈ ਕੇ ਫੀਡ ਭੇਜ ਦੇ, ਇਹ ਭੇਜ ਦਿੰਦੇ ਆ। ਮਣੀ ਦੇ ਵੀ ਭੇਜ ਦੇ, ਉਹ ਵੀ ਵਿਚਾਰਾ ਬਾਹਰ ਹੀ।